ਸ਼ਿਵਰਾਜ ਸਿੰਘ ਜੀ, ਬਲਾਕ ਪ੍ਰਧਾਨ ਤਰਸਿੱਕਾ ਜੀ।
ਅੱਜ ਇੱਥੇ ਇਕੱਠੇ ਹੋਏ ਆ, ਇਹਦਾ ਕੀ ਮਕਸਦ ਆ ਜੀ?
ਵੇਖੋ ਜੀ, ਇਹ ਬੜਾ ਹੀ ਸਮੇਂ ਪੁਰਾਣੇ ਤੋਂ ਰਸਤਾ ਕੱਚਾ ਚੱਲ ਰਿਹਾ ਆ ਰਿਹਾ, ਜੋ ਕਿ ਜੋ ਪਿੱਛੇ ਰਸਤਾ ਜਿਹੜਾ ਬਣਿਆ ਵਾ, ਇਹ ਮੇਰੇ ਫਾਦਰ ਸਾਹਿਬ ਨੇ ਬਣਾਇਆ ਸੀ। ਅੱਜ ਤੋਂ ਦਸ ਸਾਲ ਪਹਿਲਾਂ ਬਣਾਇਆ ਸੀ ਮੇਰੇ ਖਿਆਲ ਨਾਲ। ਪੰਦਰਾਂ ਕੁ ਸਾਲ ਪਹਿਲਾਂ ਬਣਾਇਆ ਸੀ। ਬਾਕੀ ਇਹਨਾਂ ਦੀ ਮੰਗ ਸੀ ਵੀ ਸਾਡਾ ਪੱਕਾ ਰਸਤਾ ਕੀਤਾ ਜਾਵੇ, ਜੋ ਕਿ ਸਾਡੇ ਐਮਐਲਏ ਸਾਹਿਬ ਦੇ ਸਹਿਯੋਗ ਨਾਲ ਸਾਰੇ ਹੀ, ਇਹ ਸਾਡਾ ਪਰਿਵਾਰ ਹੀ ਆ ਜਿੰਨਾ ਵੀ ਇੱਥੇ ਘਰ ਆ, ਤੇ ਇਹਨਾਂ ਦੇ ਸਹਿਯੋਗ ਦੇ ਨਾਲ, ਐਮਐਲਏ ਸਾਹਿਬ ਦੇ ਸਹਿਯੋਗ ਦੇ ਨਾਲ ਉਹਨਾਂ ਨੇ ਸਾਨੂੰ ਕਿਹਾ ਵੀ ਇਹ ਰਸਤਾ ਬਣਾਇਆ ਬਣਾਓ। ਵਿੱਕੀ ਭਾਜੀ ਵੀ, ਸਾਰੇ ਜਿੰਨੇ ਵੀ ਇਹ ਪਰਿਵਾਰ ਆ, ਸਾਰੇ ਇਕੱਠੇ ਹੋ ਕੇ ਆਏ ਤੇ ਇਹਨਾਂ ਦੀ ਮੰਗ ਪੂਰੀ ਕੀਤੀ। ਮੇਰੇ ਖਿਆਲ ਨਾਲ ਮੰਗ ਪੂਰੀ ਕੀ ਹਫਤਾ ਹੀ ਪੰਦਰਾਂ ਦਿਨ ਹੀ ਤੁਸੀਂ ਕਿਹਾ ਵਾ, ਪੰਦਰਾਂ ਦਿਨਾਂ ਬਾਅਦ ਇਹ ਰਸਤਾ ਸ਼ੁਰੂ ਕਰਤਾ ਜੀ। ਲਗਭਗ ਸੱਤਰ ਹਜ਼ਾਰ ਇੱਟ ਲੱਗਣੀ ਇਸ ਰਸਤੇ 'ਚ, ਨੀਅਰ ਅਬਾਊਟ ਸੱਤਰ ਹਜ਼ਾਰ। ਮੈਂ ਚੌਦਾਂ ਪੰਦਰਾਂ ਕਿੱਲੇ ਦਾ ਰਸਤਾ ਹੈ ਸਾਰਾ, ਜਿਹ ਚੋਂ ਚਾਰ ਪੰਜ ਕਿੱਲੇ ਦਾ ਪਹਿਲਾਂ ਬਣਿਆ ਵਾ, ਬਾਕੀ ਰਸਤਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਅੱਜ। ਬਾਬਾ ਜੀ ਭਗਤਾਂ ਵਾਲੇ ਬਾਬਾ ਪ੍ਰੀਤਮ ਸਿੰਘ ਜੀ ਹੁਣਾਂ ਦੇ ਇੱਥੇ ਨੀਂਹ ਪੱਥਰ ਰੱਖਤਾ ਅੱਜ ਤੇ ਉਹਨਾਂ ਦੀ ਅਪਾਰ ਕਿਰਪਾ ਨਾਲ ਰਸਤਾ ਸ਼ੁਰੂ ਹੋ ਗਿਆ ਵਾ। ਬਾਕੀ ਆਸ ਹੈ ਵੀ ਇਹ ਗਾਂਹ ਵੀ ਸਾਡਾ ਸਹਿਯੋਗ ਕਰਨਗੇ ਤੇ ਗਾਂਹ ਜਿਹੜੇ ਕੰਮਕਾਰ ਇਹਨਾਂ ਦੇ ਉਹ ਵੀ ਕਰਾਂਗੇ। ਤੇ ਬਾਕੀ ਸਰਕਾਰਾਂ ਤੋਂ ਆਪਾਂ ਕੀ ਲੈਣਾ, ਗੱਲ ਕੰਮ ਦੀ ਆ। ਐਮਐਲਏ ਸਾਹਿਬ ਦੇ ਸਹਿਯੋਗ ਨਾਲ ਸਾਡੇ ਕੰਮ, ਪਿੰਡ ਦਾ ਵਿਕਾਸ ਬੜੇ ਜ਼ੋਰਾਂ ਤੇ ਚੱਲ ਰਿਹਾ ਇਸ ਵੇਲੇ। ਕਰੋੜ ਦੇ ਲਗਭਗ ਅਸੀਂ ਤਰਸਿੱਕੇ ਦਾ ਕੰਮ ਕਰਾਤਾ, ਪੰਜਾਹ ਲੱਖ ਦਾ ਕੰਮ ਅਗਾੜੀ ਸ਼ੁਰੂ ਕੀਤਾ ਜਿਹੜਾ ਇੱਕ ਮਹੀਨੇ ਦੇ ਵਿੱਚ ਵਿੱਚ ਕੰਪਲੀਟ ਕਰਕੇ ਉਸ ਤੋਂ ਅੱਗੇ ਪੰਜਾਹ ਲੱਖ ਦਾ ਫੇਰ ਸ਼ੁਰੂ ਕਰਾ ਦੇਣਾ।
ਕਿੰਨੇ ਘਰਾਂ ਨੂੰ ਰਸਤਾ ਜਾ ਰਿਹਾ ਜੀ ਇਹ? ਕਿੰਨੇ?
ਇਹ ਲਗਭਗ ਦਸ ਘਰ ਹੈਗੇ ਇੱਥੇ, ਬਾਰਾਂ ਬਾਰਾਂ ਘਰ ਹੈ, ਦਸ ਬਾਰਾਂ ਘਰ ਆ ਜੀ। ਹਾਂਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸਰਦਾਰ ਬਲਦੇਵ ਸਿੰਘ ਜੀ, ਪਿੰਡ ਦੇ ਸਰਪੰਚ ਸਾਹਿਬ ਹੈ ਜੀ।
ਅੱਜ ਜਿਹੜਾ ਇੱਥੇ ਕੰਮ ਚੱਲ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹਦੇ ਬਾਰੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਜੀ, ਇਹ ਦਸ ਸਾਲ ਪਹਿਲਾਂ ਸਾਡੀ ਅਕਾਲੀ ਪਾਰਟੀ ਸਰਕਾਰ ਰਹੀ ਆ, ਉਹਨਾਂ ਦੇ ਨਾਲ ਵੀ ਇਹ ਬੰਦੇ ਸਾਡੇ ਜਿਹੜਾ ਇਹ ਪਰਿਵਾਰ ਆ, ਸਵਰਾਜ ਸਿੰਘ ਦਾ ਪਰਿਵਾਰ ਆ ਜੀ, ਇਹ ਉਹਨਾਂ ਨਾਲ ਜੁੜੇ ਸੀ। ਉਹਨਾਂ ਨੇ ਇੱਥੇ ਕੀ ਕਰਨਾ, ਚਾਹ ਪੀ ਜਾਣੀ, ਇਹਨਾਂ ਕੋਲ ਵੋਟਾਂ ਲੈ ਜਾਣੀਆਂ, ਇਹਨਾਂ ਨੂੰ ਲਾਰਾ ਲਾ ਜਾਣਾ ਕਿ ਅਸੀਂ ਤੁਹਾਡਾ ਕੰਮ ਕਰਾਂਗੇ। ਉਹਨਾਂ ਨੇ ਇੱਥੇ ਇੱਕ ਇੱਟ ਵੀ ਨਹੀਂ ਲਾਈ। ਇਹ ਜਿਸ ਦਿਨ ਦੇ ਸਾਡੇ ਨਾਲ ਆਏ ਜੀ, ਅਸੀਂ ਉਸੇ ਦਿਨ ਤੋਂ ਇਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਪਏ ਪੱਕੇ ਕਰਾਂਗੇ, ਹੋਰ ਵੀ ਅੱਗੇ ਜਿਹੜਾ ਕੰਮ ਹੈ ਅਸੀਂ ਤੁਹਾਡਾ ਜ਼ਰੂਰ ਕਰਾਂਗੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਧੰਨਵਾਦ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਨਾ ਚਾਹੁੰਦੇ ਹਾਂ ਜੀ, ਜਿਨ੍ਹਾਂ ਨੇ ਇਹ ਦੇਣ ਬਖਸ਼ੀ ਆ ਕਿ ਸਾਡੇ ਹਲਕੇ ਨੂੰ ਇੰਨਾ ਵਧੀਆ ਵਿਧਾਇਕ ਬਖਸ਼ਿਆ ਆ। ਇੱਕ ਮੈਂ ਸ਼- ਗੁਰਦੁਆਰਾ ਸਾਹਿਬ ਬਾਬੇ ਭਗਤਾਂ ਦੇ ਮੱਥਾ ਟੇਕਣ ਆਉਣ ਡਿਆ ਹਾਂ ਜੰਡਿਆਲੇ ਮੰਡੀ ਤੋਂ, ਤੇ ਪਤਾ ਨਹੀਂ ਕੀ ਮਨ ਚ ਆਇਆ, ਬਾਬਿਆਂ ਨੇ ਕੀ ਵਸਾਇਆ, ਤੇ ਮੈਂ ਚੁੱਕ ਕੇ ਐਮਐਲਏ ਸਾਹਿਬ ਨੂੰ ਫੋਨ ਲਾਤਾ ਜੀ, ਸਾਡੇ ਆਹ ਮੁਸ਼ਕਲ ਆ ਬੀਬੀਆਂ ਨੂੰ ਤੇ ਆਪਣੇ ਜਿੰਨੇ ਵੀ ਰਹਿੰਦੇ ਆ ਆਪਣੇ ਪਰਿਵਾਰ ਜਿਹੜੇ ਇੱਥੇ ਬਾਰਾਂ ਪਰਿਵਾਰ ਰਹਿੰਦੇ ਆ, ਇਹਨਾਂ ਨੂੰ ਇਹ ਮੁਸ਼ਕਲ ਆ ਕਿ ਕੱਲ੍ਹ ਨੂੰ ਜਦੋਂ ਵੀ ਬਾਰਿਸ਼ ਹੁੰਦੀ ਆ ਤੇ ਇੱਥੋਂ ਇੱਕ ਸਾਈਕਲ ਦਾ ਲੰਘਣਾ ਵੀ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਜੀ। ਉਹਨਾਂ ਨੇ ਕੋਈ ਇੰਟਰੋਡਕਸ਼ਨ ਨਹੀਂ ਲਈ, ਕੌਣ ਆ ਕੌਣ ਨਹੀਂ। ਮੈਂ ਉਹਨਾਂ ਨੂੰ ਇਹ ਵੀ ਗੱਲ ਦੱਸੀ ਵੀ ਮੇਰੀ ਵੋਟ ਵੀ ਤੁਹਾਡੇ ਹਲਕੇ ਦੇ ਵਿੱਚ ਨਹੀਂ ਜੇ ਹੈਗੀ। ਉਹਨਾਂ ਨੇ ਕਿਹਾ ਜੀ ਸਵੇਰੇ ਮੇਰੇ ਕੋਲ ਇੱਥੇ ਕੋਠੀ ਆਓ ਤੇ ਮੈਂ ਤੁਹਾਡੇ ਹਰ ਇੱਕ ਮਸਲੇ ਦਾ ਹੱਲ ਕਰੂੰਗਾ। ਮੈਂ ਸਵੇਰੇ ਗਿਆ ਜੀ ਉਹਨਾਂ ਕੋਲ ਤੇ ਚਲੋ ਕੋਈ ਇੱਕ ਦੋ ਪਰਿਵਾਰਾਂ ਦੀ ਕੋਈ ਆਪਸੀ ਮਾੜੀ ਜਿਹੀ ਇਹਨਾਂ ਦਾ ਮਨਮਟਾਵ ਸੀਗਾ। ਉਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਲੈ ਕੇ ਆਓ। ਅਸੀਂ ਉੱਥੇ ਗਏ ਜੀ ਅਗਲੇ ਦਿਨ, ਸਾਰੇ ਪਰਿਵਾਰਾਂ ਨੂੰ ਇਕੱਠਿਆਂ ਕਰਕੇ ਉਹਨਾਂ ਨੇ ਬੜੀ ਵਧੀਆ ਗੱਲ ਇੱਕ ਕਹਿ ਕੇ ਤੇ ਸਾਰਿਆਂ ਨੂੰ ਜੋੜਿਆ ਨਾਲ, ਤੇ ਉਹਨਾਂ ਨੇ ਨਾਲ ਹੀ ਇਹ ਕਿਹਾ ਜੀ ਪੰਦਰਾਂ ਦਿਨ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਕੰਮ ਹੈ ਇਹ ਸ਼ੁਰੂ ਹੋ ਜਾਊਗਾ। ਮੇਰਾ ਖਿਆਲ ਵੀ ਦਸਾਂ ਕੁ ਦਿਨਾਂ ਦੇ ਵਿੱਚ ਸਾਰੇ ਐਸਟੀਮੇਟ ਲਵਾ ਕੇ ਤੇ ਸਾਰਾ ਕੁਝ ਕਰਾ ਕੇ ਉਹਨਾਂ ਨੇ ਦਸਾਂ ਦਿਨਾਂ 'ਚ ਇੱਟਾਂ ਭੇਜਤੀਆਂ, ਮਿੱਟੀ ਪਵਾਤੀ। ਮੁੜ ਕੇ ਕੁਝ ਮੌਸਮ ਦੀ ਖਰਾਬੀ ਦਾ ਕਾਰਨ ਜਿਹੜਾ ਦਸ ਵੀਹ ਦਿਨ ਲੇਟ ਹੋ ਗਿਆ। ਅਸੀਂ ਨਹੀਂ ਸਮਝਦੇ ਵੀ ਇਹ ਕੋਈ ਲੇਟ ਆ।
ਇਹੋ ਬਣਿਆ ਤੇ ਇਹੋ ਹੀ ਰਾਹ ਆਉਂਦਾ ਰਿਹਾ ਬਈ ਸ਼ੁਰੂ ਤੋਂ ਹੀ।
ਹਾਂਜੀ।
ਤੇ ਜਿਵੇਂ ਆਪਣਾ ਸਾਰੇ ਖੂਹ ਦਾ ਹੀ ਇਹਨੂੰ ਆਉਂਦਾ ਸੀਗਾ, ਕੱਲਿਆਂ ਕੱਲਿਆਂ ਦਾ ਨੀਗਾ।
ਹੂੰ ਹੂੰ ਹੂੰ
ਇਹ ਕੱਲਿਆਂ ਕੱਲਿਆਂ ਸਾਰੀ ਜਿੰਨੀ ਪੱਤੀ ਆਪਣੀ ਬੇਸ਼ੱਕ ਸਾਰਿਆਂ ਨੂੰ ਇਕੱਠਿਆਂ ਕਰਕੇ ਪੁੱਛ ਲਓ, ਸਾਰਿਆਂ ਦਾ ਇਹੋ ਹੀ ਖੂਹ, ਇਹੋ ਹੀ ਰਾਹ ਤੇ ਇੱਥੇ ਹੀ ਸਾਰੇ ਆਉਂਦੇ।
ਹੂੰ ਹਾਂਜੀ।
ਮਾਤਾ ਜੀ, ਜਦੋਂ ਅ, ਜਿਹੜਾ ਕੱਚਾ ਹੁੰਦਾ ਸੀ, ਜੋ ਤੁਹਾਡਾ ਸਾਰਾ ਰਾਹ ਕੱਚਾ ਹੁੰਦਾ ਸੀ ਨਾ ਇੱਥੇ, ਤੇ ਉਦੋਂ ਦਿੱਕਤ ਤੇ ਬੜੀ ਆਉਂਦੀ ਹੋਣੀ, ਮੀਂਹ ਦੇ ਵਿੱਚ ਤੁਹਾਨੂੰ ਚਿੱਕੜ ਹੋ ਜਾਂਦਾ ਹੋਣਾ।
ਵੀਰ ਜੀ, ਆ ਵੇਖ ਲਓ ਜਿੱਦਾਂ ਹੁਣ ਮੀਂਹ ਪਿਆ ਤੇ ਜਿਹੜੀ ਮੰਦੀ ਹਾਲਤ ਹੁਣ ਹੋਈ ਆ, ਇਹੋ ਹੀ ਹਾਲ ਹਿਸਾਬ ਲਾ ਲਓ ਸਿਆਣੇ ਜੋ ਉਹ ਹਾਲ ਕਿ ਪਾਣੀ ਪਾਣੀ ਤੋਂ ਤਾਂ ਨਹੀਂ ਨਾ ਭਲਾ, ਪਾਣੀ ਜਿੱਥੇ ਖਲੋ ਜਾਂਦਾ ਉੱਥੇ ਇਹੋ ਹਾਲ ਸੀ। ਹੈਂ।
ਹੁਣ ਜਿਹੜਾ ਆਪਾਂ ਪੱਕਾ ਜਿਹੜਾ ਹੋ ਰਿਹਾ ਜੀ ਤੁਹਾਡਾ ਪਿਆ, ਹੁਣ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਜੀ, ਪਰੇਸ਼ਾਨੀ ਨਹੀਂ ਆਊਗੀ, ਤੁਸੀਂ ਖੁਸ਼ ਹੀ ਹੋਵੋਗੇ ਹੁਣ।
ਆਹੋ। ਵੀਰ ਜੀ, ਇਹ ਤੇ ਗੋਡੇ ਗੋਡੇ ਚਾਅ ਚੜਿਆ ਵਾ ਰਾਹ ਬਣਦਾ, ਵਧਾਈਆਂ ਲੋਕੀ ਦੇਣ ਡਏ ਆ ਤੇ ਇਹ ਰਾਹ ਦਾ ਬਹੁਤ ਖੁਸ਼ੀ ਚੜ੍ਹਨ ਡਈ ਹੈ। ਬਈ ਸ਼ੁਕਰ ਵਾ ਜੀ।
ਹੂੰ।